ਗੁਰਹਰ ਸਹਾਇ ਦੀ ਰੇਲਵੇ ਵਸਤੀ ਦੇ ਵਿੱਚ ਮੌਜੂਦ ਹੈਗੇ ਆ ਜਿੱਥੇ ਕਿ ਇੱਕ ਬਾਬਾ ਜੀ ਜਿਹੜੇ ਐ ਸਰਦਾਰ ਮੇਜਰ ਸਿੰਘ ਨਾਨਕ ਤੇਰਾ ਤੇਰਾ ਸੇਵਾ ਸੁਸਾਇਟੀ ਕੋਟਪਾਈ ਜਿਹੜੇ ਹੈ ਸੇਵਾ ਕਰਨ ਦੇ ਲਈ ਪਹੁੰਚੇ ਹੋਏ ਨੇ ਪਰਿਵਾਰ ਦੀ ਕਿਉਂਕਿ ਇਹਨਾਂ ਨੂੰ ਪਤਾ ਲੱਗਿਆ ਹੈ ਕਿ ਪਰਿਵਾਰ ਦਾ ਮੈਂਬਰ ਜਿਹੜਾ ਹੈ ਮੁਖੀ ਬਿਮਾਰ ਹੋ ਗਿਆ ਹੋਇਆ ਹੈ ਜਿਸ ਕਰਕੇ ਪਤਨੀ ਵੀ ਜੋਬ ਕਰਦੀ ਸੀ ਉਹਨਾਂ ਦੀ ਵੀ ਜੋਬ ਜਿਹੜੀ ਹੈ ਚਲੀ ਗਈ ਹੈ ਤੇ ਪਤੀ ਵੀ ਮੰंजे ਦੇ ਉੱਪਰ ਪਿਆ ਹੋਇਆ ਤੇ ਛੋਟਾ ਬੇਟਾ ਜਿਹੜਾ ਹੈ ਦੁਕਾਨ ਤੇ ਬੈਠ ਕੇ ਘਰ ਦਾ ਗੁਜ਼ਾਰਾ ਕਰ ਰਿਹਾ ਹੈ ਜਿਵੇਂ ਇਹਨਾਂ ਨੂੰ ਇਹ ਗੱਲ ਦਾ ਪਤਾ ਚੱਲਦਾ ਹੈ ਇਹ ਆਪਣੀ ਬਾਈਕ ਦੇ ਉੱਪਰ ਸੇਵਾ ਕਰਨ ਦੇ ਲਈ ਜਿਹੜਾ ਪਹੁੰਚ ਜਾਂਦੇ ਹੈ ਤੇ ਗੁਰੂ ਹਰ ਸਹਾਏ ਦੇ ਜਿਹੜੇ ਹੈ ਬਾਲਾਜੀ ਸੇਵਾ ਸੰਗ ਸੇਵਾ ਸੁਸਾਇਟੀ ਬਾਲ ਗੋਪਾਲ ਲੰਗਰ ਸਮਤੀ ਦੇ ਸਾਰੇ ਮੈਂਬਰ ਜਿਹੜੇ ਨੇ ਪਹੁੰਚੇ ਹੋਏ ਨੇ ਉਸ ਪਰ ਉਸ ਪਰਿਵਾਰ ਦੀ ਜਿਹੜੀ ਹੈ ਸੇਵਾ ਕਰਨ ਦੇ ਲਈ ਤੇ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਲੋਕਾਂ ਤੱਕ ਪਹੁੰਚ ਸਕੇ ਤੇ ਇਸ ਪਰਿਵਾਰ ਦੀ ਹੋਰ ਵੱਧ ਤੋਂ ਵੱਧ ਜਿਹੜੀ ਹੈ ਮਦਦ ਹੋ ਸਕੇ ਏਹੀ ਅਸੀਂ ਜਿਹੜੀ ਹੈ ਵਾਰ-ਵਾਰ ਫੇਰ ਹੀ ਇਹੀ ਕਹਾਂਗੇ ਇਸ ਪਰਿਵਾਰ ਦੀ ਜਿਹੜੀ ਹੈ ਮਦਦ ਹੋਣੀ ਚਾਹੀਦੀ ਹੈ ਕਿਉਂਕਿ ਪਰਿਵਾਰ ਜਿਹੜਾ ਹੈ ਕਾਫੀ ਵਧੀਆ ਸੀ ਕਾਫੀ ਵਧੀਆ ਜਿਹੜਾ ਘਰ ਦਾ ਗੁਜ਼ਾਰਾ ਚੱਲ ਰਿਹਾ ਸੀ ਦੋਨੋਂ ਜੀ ਜਿਹੜਾ ਇੱਕ ਮਾਰੇ ਸੀ ਤੇ ਆਪਣੇ ਪਰਿਵਾਰ ਦਾ ਪਾਲਨ ਕਰ ਰਹੀ ਸੀ ਪਰ ਹਾਲਾਤ ਜਿਹੜੇ ਨੇ ਜਿਹਨੂੰ ਕਹਿੰਦੇ ਆ ਨਾ ਬਿਮਾਰੀ ਜਿਹੜੀ ਆ ਲੱਗ ਚੁੱਕੀ ਹੈ ਘਰ ਦੇ ਮੁਖੀ ਨੂੰ ਜਿਸ ਕਰਕੇ ਪਰਿਵਾਰ ਦਾ ਜਿਹੜਾ ਪੈਸਾ ਪਾਣੀ ਵਾਂਗ ਜਿਹੜਾ ਵਹਾਇਆ ਜਾ ਰਿਹਾ ਹੈ ਜਿਸ ਕਰਕੇ ਪਰਿਵਾਰ ਨੂੰ ਹੋਣ ਜੜੀ ਹੈ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ ਕਰਨੀ ਪੈ ਰਹੀ ਹੈ ਕਿਉਂਕਿ ਇਹਨਾਂ ਦੀਆਂ ਕਿਡਨੀਆਂ ਜਿਹੜੀਆਂ ਦੋਨੋਂ ਖਰਾਬ ਹੋ ਚੁੱਕੀਆਂ ਨੇ ਜਿਸ ਕਰਕੇ ਡੈਲਸਿਸ ਹੋ ਰਿਹਾ ਹੈ ਡੇਲੀ ਜਿਸ ਕਰਕੇ ਕਾਫੀ ਖਰਚਾ ਆ ਰਿਹਾ ਹੈ ਤੇ ਸਰਦਾਰ ਮੇਜਰ ਸਿੰਘ ਜੀ ਵੱਲੋਂ ਜਿਹੜੀ ਹੈ ਜਦੋਂ ਇਹ ਵੀਡੀਓ ਵੇਖੀ ਗਈ ਤਾਂ ਇਹਨਾਂ ਤੋਂ ਰੁਕਿਆ ਨਹੀਂ ਗਿਆ ਤੇ ਜਿਹੜੀ ਸੇਵਾ ਕਰਨ ਦੇ ਲਈ ਇਸ ਪਰਿਵਾਰ ਦੇ ਕੋਲ ਪਹੁੰਚ ਚੁੱਕੇ ਨੇ ਵੀਰ ਜੀ ਤੁਸੀਂ ਵੇਖ ਸਕਦੇ ਹੋ ਕਿ ਇਸ ਤਰ੍ਹਾਂ ਜਿਹੜਾ ਇਹਨਾਂ ਦੇ ਡੇਲੀ ਡੈਲਸੀਸ ਹੁੰਦੇ ਆ ਜਿਹੜੀ ਇਹਨਾਂ ਦੀ ਪਤਨੀ ਸੀ ਜੋਬ ਕਰਦੀ ਸੀ ਟੀਚਿੰਗ ਲਾਈਨ ਦੇ ਵਿੱਚ ਸੀ ਉਹਨਾਂ ਨੂੰ ਜੋਬ ਵੀ ਜਿਹੜੀ ਹੈ ਛੱਡਣੀ ਪਈ ਹੈ ਪਰਿਵਾਰ ਤੇ ਹਾਲਾਚੜੇ ਨੇ ਇੱਥੋਂ ਤੱਕ ਪਹੁੰਚ ਚੁੱਕੇ ਨੇ ਕਿ ਇਹਨਾਂ ਨੂੰ ਜਿਹੜੀ ਹੈ ਹੁਣ ਮਦਦ ਦੀ ਗੁਹਾਰ ਲਾਣੀ ਪੈ ਰਹੀ ਹੈ ਤੇ ਇਸੇ ਲਈ ਹੁਣ ਜਿਵੇਂ ਤੁਸੀਂ ਵੇਖ ਸਕਦੇ ਹੋ ਸਰਦਾਰ ਮੇਜਰ ਸਿੰਘ ਕਿਸ ਤਰ੍ਹਾਂ ਜਿਹੜਾ ਇਹ ਮਦਦ ਕਰ ਰਹੇ ਨੇ ਪਰਿਵਾਰ ਤੋਂ ਹਾਲਚਾਲ ਪੁੱਛ ਰਹੇ ਨੇ ਕਿਸ ਤਰ੍ਹਾਂ ਹੁਣ ਮੇਜਰ ਸਿੰਘ ਜਿਵਲੋਂ ਪਰ ਪਰ ਨੂੰ ਜਿਹੜਾ ਇਹ ਸੇਵਾ ਦਿੱਤੀ ਜਾ ਰਹੀ ਹੈ ਜਿੰਨਾ ਕੋ ਉਹਨਾਂ ਕੋਲ ਹੁੰਦਾ ਹੈ ਆਪਣੀ ਸੇਵਾ ਜਿਹੜਾ ਲੈ ਕੇ ਪਹੁੰਚੇ ਨੇ ਪਰਿਵਾਰ ਦੇ ਕੋਲ ਜਿੰਨੀ ਕੋ ਨਾਲ ਕੋਲ ਸੇਵਾ ਹੁੰਦੀ ਹੈ ਉਹਨੀ ਕੋ ਸੇਵਾ ਜਿਹੜੀ ਹੈ ਸਰਦਾਰ ਮੇਜਰ ਸਿੰਘ ਜਿਹੜਾ ਪਰਿਵਾਰ ਦੀ ਘਰ ਰਹੇ ਨੇ ਤੇ ਹੋਰ ਲੋਕਾਂ ਨੂੰ ਵੀ ਵਾਰ-ਵਾਰ ਇਹੀ ਅਪੀਲ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਜਿਹੜੇ ਸਮਾਜ ਦੇ ਵੀ ਅੱਗੇ ਆ ਸਕਣ ਤੇ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਹੋ ਸਕੇ ਬਾਪੂ ਜੀ ਨਾਲ ਵੀ ਗੱਲਬਾਤ ਕਰਦੇ ਆ ਵੀ ਕਿਸ ਤਰ੍ਹਾਂ ਜਿਹੜਾ ਇਹ ਅਜੋ ਗੁਰੂ ਘਰ ਸਹਾਇ ਦੇ ਵਿੱਚ ਪਹੁੰਚੇ ਨੇ ਤੇ ਪਰਿਵਾਰ ਦੀ ਜਿਹੜੀ ਹੈ ਮਦਦ ਕਰ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜਨਤਿਵੀ 11 ਇੱਕ ਵੀਡੀਓ ਮੇਰੇ ਕੋਲ ਪਹੁੰਚੀ ਉਹ ਵੀਡੀਓ ਦੇਖ ਕੇ ਬਹੁਤ ਦੁੱਖ ਲੱਗਿਆ ਸਾਡੇ ਇੱਕ ਨਾਨਕ ਤੇਰਾਤਰ ਸੈਟੀਪੈਂਟ ਕੋਰਟ ਪਈ ਜਿਹੜਾ ਸ਼੍ਰੀ ਮੁਖਸਰ ਸਾਹਿਬ ਵੱਲੋਂ ਨਗਰ ਦੇ ਸੰਯੋਗ ਦੇ ਨਾਲ ਅੱਜ ਗੁਰਹਰਸਾਏ ਇਸ ਲੋੜਵੰਦ ਪਰਿਵਾਰ ਦੁਖੀ ਵੀਰ ਦੇ ਘਰ ਮੈਂ ਪਹੁੰਚਾਂਗਾ ਇਸ ਨੂੰ ਵੇਖ ਕੇ ਦੁੱਖ ਬਹੁਤ ਲੱਗਿਆਗਾ ਤੇ ਜੋ ਸਾਡੇ ਕੋਲ ਤਲਪਤ ਸੇਵਾ ਸੀ ਉਹ ਅਸੀਂ ਪੈਸੇ ਨੂੰ ਦੇ ਚੁੱਕਿਆਂਗੇ ਅਸੀਂ ਪੰਜਾਬੀ ਵੀਰਾਂ ਨੂੰ ਬਾਹਰ ਵਸਦੇ ਵੀਰਾਂ ਨੂੰ ਆਸ-ਪਾਸ ਦੇ ਜਾਂ ਸ਼ਹਿਰ ਦੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾਗਾ ਇਸ ਵੀਰ ਦੇ ਇਲਾਜ ਤੇ ਕਾਫੀ ਪੈਸਾ ਲੱਗਣਾਗਾ ਤੇ ਆਪਣਾ ਪੂਰਾ ਪੂਰਾ ਫਰਜ਼ ਬਣਦਾਗਾ ਇਸ ਵੀਰ ਦੇ ਇਲਾਜ ਵਾਸਤੇ ਆਪਾਂ ਵੱਦ ਵੱਦ ਅੱਗੇ ਆਈਏ ਵਾਹਿਗੁਰੂ ਜੀ ਕਾ ਖਾਲਸਾ ਬਾਈ ਕੁਝ ਕੀ ਕਹਤੇ ਸ਼੍ਰੀ ਬਾਲਾ ਜੀ ਸੇਵਾ ਸੰਗ ਸੋਸਾਇਟੀ ਦੇ ਪ੍ਰਧਾਨ ਵੀ ਸਾਡੇ ਵਿੱਚ ਮੌਜੂਦ ਹੈਗੇ ਨੇ ਇਹਨਾਂ ਵੱਲੋਂ ਵੀ ਜਿਹੜੀ ਇਹ ਸੇਵਾ ਕੀਤੀ ਗਈ ਹੈ ਪਰਿਵਾਰ ਦੀ ਤੇ ਹੋਰ ਗੁਰੂ ਘਰ ਸਹਾਇ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਜਿੱਥੋਂ ਤੇ ਕਨ ਵੀ ਇਹ ਵੀਡੀਓ ਜਾਂਦੀ ਹੈ ਕੀ ਕਹਿਣਾ ਚਾਹੋਗੇ ਜੈ ਸ਼੍ਰੀ ਰਾਮ ਜੈ ਸ਼੍ਰੀ ਬਾਲਾ ਜੀ ਮੈਂ ਸ਼੍ਰੀ ਬਾਲਾ ਹੀ ਸੇਵਾ ਸੰਗ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਇੱਕ ਬੇਨਤੀ ਕਰਨਾ ਕਿ ਜੇ ਕੋਈ ਵੀ ਧਾਰਮਿਕ ਸੰਸਥਾਵਾਂ ਨੇ ਜੋ ਵੀ ਇਹਨਾਂ ਦੀ ਕੋਈ ਮਦਦ ਕਰ ਸਕਦੇ ਨੇ ਮੰਦਰ ਕਮੇਟੀਆਂ ਨੇ ਜਾਂ ਧਾਰਮਿਕ ਸੰਸਥਾਵਾਂ ਨੇ ਉਹ ਜ਼ਰੂਰ ਕਰਨ ਪਰਿਵਾਰ ਦੀ ਸਥਿਤੀ ਥੋੜੀ ਜੀ ਟੈਨਸ਼ਨ ਵਾਲੀ ਹੈ ਤੇ ਪੈਸੇ ਦੀ ਵੀ ਬਹੁਤ ਲੋੜ ਹੈ ਕਾਰਨ ਕਿ ਇਹ ਵੀ ਇਲਾਜ ਤੇ ਖਰਚਾ ਬਹੁਤ ਜ਼ਿਆਦਾ ਹੁੰਦਾ ਹੈ ਨੇ ਤੇ ਜੋ ਵੀ ਧਾਰਮਿਕ ਸੰਸਥਾਵਾਂ ਕੋਈ ਮਦਦ ਕਰ ਸਕਦੀ ਹੋਣ ਜਰੂਰ ਕਰਨ ਜੈ ਸ਼੍ਰੀ ਰਾਮ ਜੈ ਸ਼੍ਰੀ ਭਾਲਾ ਜੀ ਵਾਰ-ਵਾਰ ਜਿਹੜਾ ਇਹ ਇਹਨਾਂ ਵੱਲੋਂ ਜਿਹੜੀ ਹੈ ਸਮਾਜ ਸੇਵੀਆਂ ਵੱਲੋਂ ਹੋਰ ਸਮਾਜ ਸੇਵੀਆਂ ਨੂੰ ਅੱਗੇ ਆਉਣ ਦੇ ਲਈ ਕਿਹਾ ਜਾ ਰਿਹਾ ਹੈ ਕਿਉਂਕਿ ਜਿਆਦਾ ਜਿਹੜੀ ਹੈ ਪੈਸੇ ਦੀ ਲੋੜ ਹੈਗੀ ਐ ਇਸ ਇਲਾਜ ਦੇ ਵਿੱਚ 15 ਲੱਖ ਰੁਪਏ ਖਰਚਾ ਜਿਹੜਾ ਦੱਸਿਆ ਗਿਆ ਏ ਕਿਉਂਕਿ ਬਹੁਤ ਵਧੀਆ ਇਹਨਾਂ ਦਾ ਗੁਜ਼ਾਰਾ ਹੋ ਰਿਹਾ ਸੀ ਦੋਨੋਂ ਜਿਹੜੇ ਐ ਮੈਂਬਰ ਪਤੀ ਪਤਨੀ ਜੋਬ ਕਰਦੇ ਸੀ ਆਪਣਾ ਵਧੀਆ ਕਮਾਉਂਦੇ ਸੀ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਰ ਰਹੇ ਸੀ ਪਰ ਜਦੋਂ ਸਾਨੂੰ ਪਤਾ ਲੱਗਿਆ ਕਿ ਵੀਰ ਤਾਂ ਜਿਹੜਾ ਹੈ ਹੁਣ ਜੋਬ ਨਹੀਂ ਕਰ ਸਕਦਾ ਤੇ ਨਾਲ ਭੈਣ ਦੀ ਵੀ ਜੋਬ ਜਿਹੜੀ ਐ ਛੜੀ ਗਈ ਐ ਘਰ ਬੈਠ ਗਈ ਹੋਇਆ ਤੇ ਹੁਣ ਛੋਟਾ ਬੱਚਾ ਜਿਹੜਾ 7ਵੀਂ ਕਲਾਸ ਦੇ ਵਿੱਚ ਪੜਦਾ ਹੈ ਤੇ ਉਹਨੂੰ ਜਿਹੜੀ ਐ ਦੁਕਾਨ પાਕੇ ਦਿੱਤੀ ਗਈ ਐ ਤਾਂ ਜੋ ਘਰ ਦੇ ਵਿੱਚ ਰੋਟੀ ਬਖ ਸਕੇ ਤੇ ਉਹਨਾਂ ਉਸਦੇ ਪਿਤਾ ਦਾ ਇਲਾਜ ਹੋ ਸਕੇ ਇਹੋ ਜਿਹਾ ਜਦੋਂ ਅਸੀਂ ਵੀਡੀਓ ਬਣਾਉਂਦੇ ਆ ਸਾਡੇ ਆਪਣੇ ਮਨ ਨੂੰ ਵੀ ਕਾਫੀ ਦੁੱਖ ਹੁੰਦਾ ਹੈ ਕਿਉਂਕਿ ਛੋਟੇ ਛੋਟੇ ਬੱਚੇ ਆਪਣੀ ਪੜ੍ਹਾਈ ਛੱਡ ਰਹੇ ਨੇ ਭੈਣ ਦਾ ਮਨ ਵੀ ਕਾਫੀ ਜ਼ਿਆਦਾ ਦੁਖੀ ਹੋ ਰਿਹਾ ਹੈ ਸੰਕਿਆ ਕੀ ਘਰ ਦੇ ਵਿੱਚ ਜਦੋਂ ਗਰੀਬੀ ਤਾਂ ਹੁੰਦੀ ਆ ਉਹ ਤੋਂ ਦੁੱਖ ਹੁੰਦਾ ਹੈ ਪਰ ਜਦੋਂ ਬਿਮਾਰੀ ਆਂਦੀ ਹੈ ਤੇ ਬਿਮਾਰੀ ਦੇ ਵਿੱਚ ਪੈਸਾ ਜਿਹੜਾ ਇਹ ਪਾਣੀ ਦੇ ਵਾਂਗ ਵਹਿੰਦਾ ਹੈ ਤੇ ਹੋਮੀ ਇਸ ਪਰਿਵਾਰ ਦੇ ਨਾਲ ਹੋਇਆ ਕਾਫੀ ਪੈਸਾ ਜਿਹੜਾ ਇਹ ਲਾ ਚੁੱਕੇ ਨੇ ਤੇ ਹੁਣ ਡਾਕਟਰਾਂ ਦੇ ਵੱਲੋਂ ਜਿਹੜਾ 15 ਲੱਖ ਰੁਪਏ ਜਿਹੜਾ ਇਹ ਆਪਰੇਸ਼ਨ ਦੇ ਲਈ ਦੱਸਿਆ ਗਿਆ ਇਸ ਪਰਿਵਾਰ ਨੂੰ ਹੁਣ ਸਮਾਜ ਸੇਵੀਆਂ ਦੀ ਲੋੜ ਹੈਗੀ ਹੈ ਤੁਹਾਡੀ ਮਦਦ ਦੀ ਲੋੜ ਹੈਗੀ ਹੈ ਗੁਰੂ ਘਰ ਸਹਾਇਤਿਕਾ ਨਜਾ ਪੰਜਾਬ 올 ਵਰਲਡ ਜਿੱਥੋਂ ਤੱਕ ਇਹ ਵੀਡੀਓ ਜਾਂਦੀ ਹੈ ਅਸੀਂ ਉੱਪਰ ਨੰਬਰ ਵੀ ਮੈਂਸ਼ਨ ਕਰ ਦਾਂਗੇ ਖਾਤਾ ਨੰਬਰ ਵੀ ਦੇ ਦਾਂਗੇ ਵੱਤੋਵਾ ਜੜੇ ਇਸ ਪਰਿਵਾਰ ਦੀ ਮਦਦ ਕਰਨ ਤਾਂ ਜੋ ਇਸ ਪਰਿਵਾਰ ਦੀ ਮਦਦ ਹੋ ਸਕੇ ਤੇ ਪਰਿਵਾਰ ਦਾ ਜਿਹੜਾ ਮੁਖੀ ਹੈ ਬਚ ਸਕੇ ਇਸੇ ਤਰ੍ਹਾਂ ਹੋਰ ਐਕਟੀਵਿਟੀ ਦੇਖਣ ਦੇ ਲਈ دیکھتے ਰਹੋ ਜੰਨਤ ਟੀਵੀ ਮੈਂ ਜੀ ਮਨਜੋਤ ਕੌਰ ਸਸਰੀਆ ਆ।